ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਚੀਜ਼ ਦਾ ਜ਼ਿੰਮੇਵਾਰ ਗਵਰਨਮੈਂਟ ਆ ਜਾਂ ਐਸਜੀਪੀਸੀ ਖੁਦ ਆ?
ਦੇਖੋ, ਇੱਥੇ ਹੋਰ ਤਾਂ ਸਰਕਾਰਾਂ ਜ਼ਿੰਮੇਵਾਰ ਨੇ ਜਾਂ ਜਿਹੜਾ ਚੋਣ ਕਮਿਸ਼ਨ ਆ ਉਹ ਜ਼ਿੰਮੇਵਾਰ ਆ।
27 ਸਾਲ ਬਾਅਦ ਚ ਬਣਦੀ ਹੈ। 1952 ਦੇ ਵਿੱਚ ਇਸ ਹਕੂਮਤ ਦੀ, ਦੇਸ਼ ਦੀ ਪਾਰਲੀਮੈਂਟ ਦਿੱਲੀ ਵਾਲੀ, ਉਹਦੀ ਇਲੈਕਸ਼ਨ 18 ਵਾਰ ਹੋ ਗਈ। ਸੋ ਸਿੱਖਾਂ ਦੀ ਪਾਰਲੀਮੈਂਟ ਦੀ ਇਲੈਕਸ਼ਨ ਨਾ ਹੋਣੀ ਸਾਡੀ ਜਮਹੂਰੀਅਤ ਨੂੰ ਭੰਗ ਕਰਨ ਵਾਲੀ ਗੱਲ ਹੈ।
ਸਾਲਾਂ ਤੋਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋਈਆਂ, ਇਸ ਚੀਜ਼ ਦਾ ਕਸੂਰਵਾਰ ਕੌਣ ਆ? ਕੀ ਤੁਸੀਂ ਮੰਨਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਸੁਖਬੀਰ ਸਿੰਘ ਬਾਦਲ ਨਾਲ ਮਿਲੇ ਹੋਏ ਨੇ? ਲੁਧਿਆਣਾ ਤੋਂ ਯੂਥ ਵਿੰਗ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਜਗਦੇਵ ਸਿੰਘ ਪਾਗਲੀ ਜਿੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਵਧੀਆ ਜੀ।
ਅੱਜ ਤੁਸੀਂ ਇੱਥੇ ਪਹੁੰਚੇ ਹੋ ਅੰਮ੍ਰਿਤਸਰ, ਕਿਸ ਬੇਸ ਤੇ ਪਹੁੰਚੇ ਹੋ?
ਅੱਜ ਇੱਥੇ ਜਮਹੂਰੀਅਤ ਡੇ ਜਿਹੜਾ ਉਹ ਮਨਾਇਆ ਜਾ ਰਿਹਾ ਸਾਡੀ ਪਾਰਟੀ ਵੱਲੋਂ। ਹਰ ਸਾਲ ਸਾਡੀ ਪਾਰਟੀ ਇੱਥੇ 15 ਸਤੰਬਰ ਨੂੰ ਜਿਹੜਾ ਜਮਹੂਰੀਅਤ ਡੇ ਵਰਲਡ ਦੇ ਵਿੱਚ ਮਨਾਇਆ ਜਾਂਦਾ। ਅਸੀਂ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਆ ਬਹਾਲੀ ਵਾਸਤੇ, ਤਾਂ ਜੋ ਸਾਡਾ ਜਿਹੜਾ ਜਮਹੂਰੀ ਹੱਕ ਆ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਆ, ਜਿਹੜੀ ਕਿ ਨਹੀਂ ਹੁੰਦੀ, ਉਹਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਸਰਕਾਰ ਨੂੰ ਚੁਕੰਨਿਆ ਕਰਨ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਪ੍ਰਬੰਧ ਆ, ਉਹਨੂੰ ਅਸੀਂ ਚੁਕੰਨਿਆ ਕਰਨ ਵਾਸਤੇ ਇਹ ਪ੍ਰੋਗਰਾਮ ਲਿਖਿਆ ਇੱਥੇ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਚੀਜ਼ ਦਾ ਜ਼ਿੰਮੇਵਾਰ ਗਵਰਨਮੈਂਟ ਆ ਜਾਂ ਐਸਜੀਪੀਸੀ ਖੁਦ ਆ?
ਬਿਲਕੁਲ, ਦੇਖੋ, ਇੱਥੇ ਹੋਰ ਤਾਂ ਜਦੋਂ ਅਸੀਂ ਇੱਕ ਸਿਸਟਮ ਹੈ, ਇਲੈਕਸ਼ਨ ਦੇ ਸਿਸਟਮ ਦੇ ਵਿੱਚ ਢਲੇ ਹੋਏ ਆ, ਤਾਂ ਸਾਡਾ ਇਲੈਕਸ਼ਨ ਕਮਿਸ਼ਨ ਆ ਜਿਹੜਾ, ਜਿਵੇਂ ਆਲਰੇਡੀ ਦੂਸਰੀ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਦੀ ਚੋਣ ਹਰ 5 ਸਾਲ ਬਾਅਦ ਹੁੰਦੀ ਆ, ਪਰ ਇੱਥੇ ਸਰਕਾਰਾਂ ਜ਼ਿੰਮੇਵਾਰ ਨੇ ਜਾਂ ਜਿਹੜਾ ਚੋਣ ਕਮਿਸ਼ਨ ਆ ਉਹ ਜ਼ਿੰਮੇਵਾਰ ਆ, ਜਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਪ੍ਰਬੰਧ ਆ ਜਿਹਨੇ ਇਲੈਕਸ਼ਨ ਕਰਾਉਣਾ ਸੀ, ਉਹ ਨਹੀਂ ਇਲੈਕਸ਼ਨ ਕਰਵਾਉਂਦਾ, ਤਾਂ ਹੋਰ ਇਸ ਤੋਂ ਇਲਾਵਾ ਹੋਰ ਕੀ ਹੋ ਸਕਦਾ?
ਤੁਹਾਨੂੰ ਲੱਗਦਾ ਕਿ ਇਸ ਜਮਹੂਰੀਅਤ ਦਿਨ ਤੋਂ ਬਾਅਦ ਇਲੈਕਸ਼ਨਾਂ ਹੋਣਗੀਆਂ ਇਸ ਵਾਰ, ਕਿਉਂਕਿ ਜਲਦ ਹੀ ਹੋਣ ਵਾਲੀਆਂ ਵਾ?
ਦੇਖੋ, ਪਿਛਲੇ ਸਾਲ ਇੱਥੇ ਸਾਡਾ ਬਹੁਤ ਵੱਡਾ ਇਕੱਠ ਹੋਇਆ, ਜਿਹਦੇ ਨਾਲ ਸਾਨੂੰ ਲੱਗਦਾ ਵੀ ਇਹਨਾਂ ਦੇ ਕੰਨ ਦੇ ਉੱਤੇ ਜੂੰ ਸਰਕੀ ਆ ਤੇ ਇਸ ਵਾਰ ਵੋਟਾਂ ਬਣਾਉਣ ਦਾ ਕੰਮ ਸ਼ੁਰੂ ਹੋਇਆ ਤੇ ਹੁਣ ਅਨਾਉਂਸ ਨਹੀਂ ਹਜੇ ਹੋਇਆ, ਬਟ ਲੇਕਿਨ ਕਿਹਾ ਜਾ ਰਿਹਾ ਦਸੰਬਰ ਦੇ ਵਿੱਚ ਵੋਟਾਂ ਬਾਰੇ, ਪਰ ਹਜੇ ਡੇਟ ਨਹੀਂ ਅਨਾਉਂਸ ਹੋਈ। ਪਰ ਲੇਕਿਨ ਅਸੀਂ ਜਿਹੜਾ ਸਾਡਾ ਜਮਹੂਰੀ ਹੱਕ ਆ ਵੀ ਅਸੀਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਵੋਟਾਂ ਹੋਣੀਆਂ ਚਾਹੀਦੀਆਂ ਨੇ। ਅਸੀਂ ਅੱਜ ਦਾ ਜਿਹੜਾ ਇਕੱਠ ਆ ਉਹਦੇ ਸੰਬੰਧ 'ਚ ਕੀਤਾ ਵਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਰਦਾਰ ਹਰਪਾਲ ਸਿੰਘ ਜੀ ਬਲੇਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਅੰਮ੍ਰਿਤਸਰ ਤੋਂ ਨੇ, ਉਹਨਾਂ ਨਾਲ ਸਵਾਲ ਜਵਾਬ ਕਰਾਂਗੇ ਕਿਸ ਬੇਸ ਤੇ ਇਹ ਕੀਤਾ ਜਾ ਰਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਜੋ 15 ਸਤੰਬਰ ਨੂੰ ਜਮਹੂਰੀਅਤ ਡੇ ਮਨਾਇਆ ਜਾ ਰਿਹਾ, ਕਿਸ ਬੇਸ ਤੇ ਮਨਾਇਆ ਜਾ ਰਿਹਾ?
ਦੇਖੋ, ਅੱਜ 14 ਸਾਲ ਹੋ ਗਏ ਸਿੱਖਾਂ ਦੀ ਜਿਹੜੀ 1925 ਦੇ ਵਿੱਚ ਪਾਰਲੀਮੈਂਟ ਬਣੀ ਸੀ, ਜਿਹੜੀ ਭਾਈ ਲਛਮਣ ਸਿੰਘ ਧਾਰੋਵਾਲ ਨੇ ਆਪਣਾ ਖੂਨ ਪਾ ਕੇ ਹੋਂਦ ਚ ਲਿਆਂਦੀ ਸੀ, ਉਹਦੀ ਇਲੈਕਸ਼ਨ ਅੱਠ ਵਾਰੀ ਹੋਈ ਹੁਣ ਤੱਕ। ਤੇ ਜਿਹੜੀ 27 ਸਾਲ ਬਾਅਦ ਚ ਬਣਦੀ ਹੈ 1952 ਦੇ ਵਿੱਚ ਇਸ ਹਕੂਮਤ ਦੀ, ਦੇਸ਼ ਦੀ ਪਾਰਲੀਮੈਂਟ ਦਿੱਲੀ ਵਾਲੀ, ਉਹਦੀ ਇਲੈਕਸ਼ਨ 18 ਵਾਰ ਹੋ ਗਈ। ਸੋ ਸਿੱਖਾਂ ਦੀ ਪਾਰਲੀਮੈਂਟ ਦੀ ਇਲੈਕਸ਼ਨ ਨਾ ਹੋਣੀ ਸਾਡੀ ਜਮਹੂਰੀਅਤ ਨੂੰ ਭੰਗ ਕਰਨ ਵਾਲੀ ਗੱਲ ਹੈ। ਤੇ ਅਸੀਂ ਵਰਲਡ ਦੇ ਵਿੱਚ ਇੱਕ ਡੈਮੋਕ੍ਰੇਸੀ ਡੇ ਮਨਾਇਆ ਜਾਂਦਾ ਹੈ, ਜਿਹੜਾ ਅੱਜ ਮਨਾਇਆ ਜਾ ਰਿਹਾ ਪੂਰੇ ਵਰਲਡ ਦੇ ਵਿੱਚ। ਤੇ ਅਸੀਂ 5 ਸਾਲ ਤੋਂ ਲਗਾਤਾਰ ਇਸ ਹਕੂਮਤ ਨੂੰ ਅੱਜ ਦੇ ਦਿਨ ਇਕੱਠ ਕਰਕੇ ਦੱਸਦੇ ਹਾਂ ਕਿ ਸਿੱਖਾਂ ਦੀ ਜਿਹੜੀ ਇਲੈਕਸ਼ਨ ਹੈ, ਉਹ ਹੋਣੀ ਚਾਹੀਦੀ ਹੈ, ਤੁਹਾਡੇ ਬਰਾਬਰ 5 ਸਾਲ ਬਾਅਦ ਯਕੀਨੀ ਬਣਾਈ ਜਾਣੀ ਚਾਹੀਦੀ ਹੈ, ਜਿਹੜੀ ਇਹਨਾਂ ਨੇ ਅਜੇ ਤੱਕ ਨਹੀਂ ਬਣਾਈ। ਸੋ ਅਸੀਂ ਸਮਝਦੇ ਹਾਂ ਕਿ ਇਸ ਹਕੂਮਤ ਨੇ ਸਾਡੇ ਹੱਕ ਮਾਰੇ ਹੈ। ਉਹਨਾਂ ਨੂੰ ਬਹਾਲ ਕਰਾਉਣ ਵਾਸਤੇ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪੰਥ ਇਕੱਠਾ ਹੋ ਰਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਕਿਉਂਕਿ ਨਾ ਤਾਂ ਸੰਪਰਦਾਵਾਂ ਨੇ, ਨਾ ਸ਼੍ਰੋਮਣੀ ਕਮੇਟੀ ਨੇ, ਨਾ ਆਪਣਾ ਕਿਸੇ ਨੇ ਫਰਜ਼ ਸਮਝਿਆ ਹੈ। ਜੇ ਕਿਸੇ ਨੇ ਸਮਝਿਆ ਹੈ ਤੇ ਉਹਦਾ ਸਾਥ ਨਹੀਂ ਦਿੱਤਾ। ਅੱਜ ਅਸੀਂ ਚਾਹੁੰਦੇ ਹਾਂ ਕਿ ਕੌਮ ਜਾਗੀ ਹੋਈ ਹੈ ਤੇ ਕੌਮ ਇੱਥੇ ਜਿਸ ਤਰੀਕੇ ਨਾਲ ਆਪਣੇ ਬੰਦੀ ਸਿੰਘਾਂ ਦੀ ਗੱਲ ਕਰਦੀ, ਉਸੇ ਤਰੀਕੇ ਨਾਲ ਆਪਣੀ ਜਮਹੂਰੀਅਤ ਬਹਾਲ ਕਰਾਉਣ ਦੀ ਗੱਲ ਕਰਨ ਵਾਸਤੇ ਇਕੱਠ ਕਰ ਰਹੀ ਹੈ।
ਕੁਝ
ਇਸ ਚੀਜ਼ ਦਾ ਕਸੂਰਵਾਰ ਸਾਡੀ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਜਿਨ੍ਹਾਂ ਦੇ ਕੋਲ ਹੈ, ਕਿਉਂਕਿ ਜਦੋਂ ਵੀ ਕੋਈ ਹਕੂਮਤ ਸਾਡੇ ਤੇ ਹਮਲਾ ਕਰਦੀ ਹੈ ਤੇ ਉਹਨੂੰ ਰੋਕਣਾ ਸਾਡਾ ਫਰਜ਼ ਬਣਦਾ ਹੈ। ਸੋ ਸਿੱਖਾਂ ਨੇ ਅਕਾਲੀ ਦਲ ਬਾਦਲ ਨੂੰ ਆਪਣਾ ਲੀਡਰ ਮੰਨ ਕੇ ਐਸਜੀਪੀਸੀ ਦੀ ਸੇਵਾ ਦਿੱਤੀ ਸੀ ਤੇ ਉਹਨਾਂ ਨੇ ਆਪਣੀ ਉਹ ਜਿਹੜਾ ਰੋਲ ਅਦਾ ਨਹੀਂ ਕੀਤਾ, ਉਹਦਾ ਕਾਰਨ ਉਹਨਾਂ ਮਤਾ ਨਹੀਂ ਪਾਇਆ। ਉਹ ਦਿੱਲੀ ਨਾਲ ਰਲ ਕੇ ਘਿਓ ਖਿਚੜੀ ਹੋ ਕੇ ਤੇ ਪੰਜਾਬ ਦਾ ਘਾਣ ਕਰਦੇ ਰਹੇ ਤੇ ਉਹਨਾਂ ਨੇ ਹੱਥਾਂ ਨਾਲ ਦਿੱਤੀਆਂ ਜਿਹੜੀਆਂ ਗੰਢਾਂ ਉਹਨਾਂ ਨਾਲ ਮੂੰਹ ਨਾ ਖੋਲ੍ਹਣੀਆਂ ਅੱਜ ਕੌਮ ਨੂੰ ਔਖੀਆਂ ਹੋ ਗਈਆਂ ਹੈ। ਸੋ ਅੱਜ ਕਸੂਰਵਾਰ ਮੈਂ ਸਮਝਦਾ ਜਿੱਥੇ ਸਾਡਾ ਦੁਸ਼ਮਣ ਹੈ, ਉਹ ਤਾਂ ਕਰੂਗਾ ਹੀ ਕਰੂਗਾ, ਪਰ ਜਿਨ੍ਹਾਂ ਨੂੰ ਕੌਮ ਨੇ ਜ਼ਿੰਮੇਵਾਰੀ ਦਿੱਤੀ, ਸਭ ਤੋਂ ਵੱਡੀ ਅਣਗਹਿਲੀ ਉਹਨਾਂ ਦੀ।
ਪਰ ਸੁਖਬੀਰ ਸਿੰਘ ਬਾਦਲ ਨੇ ਤਾਂ ਮਾਫੀ ਮੰਗ ਲਈ, ਅੱਗੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਵੀ ਕਰਾਰ ਕੀਤਾ।
ਨਹੀਂ, ਦੇਖੋ, ਜੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ 10 ਸਾਲ ਵਾਸਤੇ ਸਿਆਸਤ ਦੇ ਵਿੱਚੋਂ ਪਾਸੇ ਕੀਤਾ ਜਾਂਦਾ, ਫਿਰ ਤਾਂ ਕੌਮ ਮੰਨ ਲੈਂਦੀ ਕਿ ਅਕਾਲੀ ਫੂਲਾ ਸਿੰਘ ਦੀ ਤਰਜ਼ ਤੇ ਕੋਈ ਹੁਕਮ ਹੋਇਆ ਹੈ। ਹੁਣ ਇੱਕ ਤਲਬ ਕਰਕੇ ਕਹਿ ਦੇਣਾ ਕਿ ਮਾਫੀ, ਮਾਫੀ ਗੁਨਾਹਾਂ ਦੀ ਕਿਹੜੀ ਹੁੰਦੀ ਹੈ? ਗਲਤੀਆਂ ਦੀ ਮਾਫੀ ਹੁੰਦੀ ਹੈ ਜੇ ਕੋਈ ਅਣਜਾਣਪੁਣੇ ਚ ਹੋਈਆਂ ਹੋਣ, ਪਰ ਗੁਨਾਹਾਂ ਦੀ ਮਾਫੀ ਕੌਣ ਦਿੰਦਾ ਹੈ? ਐਡੇ ਐਡੇ ਗੁਨਾਹ ਕੀਤੇ ਹੋਣ। ਸੋ ਮੈਂ ਸਮਝਦਾ ਕਿ ਗ੍ਰੰਥ ਪਾੜ ਕੇ ਖਿਲਾਰ ਦੇਣੇ ਤੇ ਸਰਸੇ ਵਾਲੇ ਨੂੰ ਬਗੈਰ ਮੰਗਿਆ ਮਾਫੀਆਂ ਦੇਣੀਆਂ, 96 96 ਲੱਖ ਦੇ ਇਸ਼ਤਿਹਾਰ ਦੇ ਦੇਣੇ, ਸੀਏ ਕੋਹਲੀ ਨੂੰ 10-10 ਕਰੋੜ ਰੁਪਈਆ ਦੇ ਦੇਣਾ ਤੇ ਉਹਨੂੰ ਪੁੱਛਣਾ ਹੀ ਨਾ, ਜਿਹੜਾ ਆਪ ਕਹਿੰਦਾ ਕਿ ਮੈਂ ਕੋਈ ਆਡਿਟ ਨਹੀਂ ਕੀਤਾ। 328 ਸਰੂਪ ਕੌਮ ਦੇ ਲੱਭੇ, ਅਜੇ ਪਤਾ ਨਹੀਂ ਕਿੱਥੇ ਕਿਹੜੇ ਹਾਲਾਤਾਂ 'ਚ ਪਏ ਆ, ਤੇ ਮਾਫੀ ਕਿਹੜੀ ਗੱਲ ਦੀ? ਇਹ ਤਾਂ ਜਥੇਦਾਰ ਸਾਹਿਬ ਦਾ ਫਰਜ਼ ਬਣਦਾ ਸੀ ਕਿ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਉਹਨਾਂ ਨੂੰ 10 ਸਾਲ ਸੱਤਾ ਤੋਂ ਪਾਸੇ ਕੀਤਾ ਜਾਂਦਾ, ਤਾਂ ਕੌਮ ਨੂੰ ਪਤਾ ਲੱਗਦਾ ਕਿ ਸਾਡਾ ਅਕਾਲ ਤਖਤ ਸਾਹਿਬ ਸਾਡੀ ਗੱਲ ਕਰਦਾ।
ਕੀ ਤੁਸੀਂ ਮੰਨਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜਾਂ ਸੁਖਬੀਰ ਸਿੰਘ ਬਾਦਲ ਨਾਲ ਮਿਲੇ ਹੋਏ ਨੇ?
ਨਹੀਂ, ਇਹ ਤਾਂ ਬੱਚੇ ਬੱਚੇ ਨੂੰ ਪਤਾ ਹੈ ਕਿ ਜਥੇਦਾਰ ਵੀ ਉਹ ਆਪ ਲਾਉਂਦੇ ਆ ਤੇ ਪ੍ਰਧਾਨ ਵੀ ਸਾਲ ਬਾਅਦ ਉਹ ਆਪ ਬਣਾਉਂਦੇ ਆ। ਹੁਣ ਤੁਹਾਡੇ ਸਾਹਮਣੇ ਇਹਨਾਂ ਦੇ ਬਣੇ ਹੋਏ ਪ੍ਰਧਾਨ ਬੀਬੀ ਜਗੀਰ ਕੌਰ ਖੁਦ ਆਪ ਕਹਿੰਦੀ ਕਿ ਇਹਨਾਂ ਦੇ ਲਿਫਾਫਿਆਂ ਚੋਂ ਜਥੇਦਾਰ, ਲਿਫਾਫਿਆਂ ਚੋਂ ਪ੍ਰਧਾਨ ਨਿਕਲਦੇ ਆ। ਸੋ ਮੈਂ ਸਮਝਦਾ ਕਿ ਜੇ ਇਹਨਾਂ ਨੇ ਆਪਦੇ ਪਰਿਵਾਰ ਦਾ ਕਬਜ਼ਾ ਕੀਤਾ ਹੈ ਤੇ ਕੌਮ ਦਾ ਫਰਜ਼ ਬਣਦਾ ਹੈ ਹੁਣ ਵੱਡੀ ਗਿਣਤੀ 'ਚ ਮਤਦਾਨ ਕਰਕੇ, ਤੇ ਜਿਸ ਤਰੀਕੇ ਨਾਲ ਅਸੀਂ ਇਹ ਪਹਿਲੇ ਸਾਲ ਸ਼ੁਰੂ ਕੀਤਾ ਸੀ ਤੇ ਪਿਛਲੇ ਸਾਲ ਇੰਨਾ ਵੱਡਾ ਇਕੱਠ ਕੀਤਾ ਤੇ ਦਿੱਲੀ ਨੂੰ ਵੋਟਾਂ ਬਣਾਉਣ ਵਾਸਤੇ ਮਜਬੂਰ ਹੋਣਾ ਪਿਆ। ਹੁਣ ਅੱਜ ਏਡਾ ਵੱਡਾ ਇਕੱਠ ਹੋਊਗਾ ਤੇ ਦਿੱਲੀ ਨੂੰ ਇਲੈਕਸ਼ਨਾਂ ਕਰਾਉਣੀਆਂ ਪੈਣਗੀਆਂ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਰੀ ਸੰਗਤ ਨੂੰ, ਸਾਰੀ ਕੌਮ ਨੂੰ ਸਾਥ ਦੇਣਾ ਚਾਹੀਦਾ ਹੈ, ਤਾਂ ਹੀ ਆਪਾਂ ਆਪਣੇ ਵਿਗੜੇ ਕੰਮ ਸਵਾਰ ਸਕਦੇ ਹਾਂ।
ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਮੈਂ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕੋਈ ਬੰਦਾ ਅਟੈਕ ਨਾਲ ਮਰ ਜਾਂਦਾ ਤੇ ਕੋਈ ਐਕਸੀਡੈਂਟ ਨਾਲ ਮਰ ਜਾਂਦਾ ਤੇ ਕੋਈ ਕਰੋਨਾ ਨਾਲ ਮਰ ਜਾਂਦਾ ਤੇ ਮਰ ਸਾਰਿਆਂ ਜਾਣਾ ਹੈ। ਸੋ ਅਣਖ ਦੀ ਮੌਤ ਮਰਨਾ ਚਾਹੀਦਾ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜੀ ਨਿਸ਼ਾਨਾ, ਜਿਹੜੀ ਸੋਚ, ਜਿਹੜੀ ਦਿਸ਼ਾ ਦਿਖਾਈ ਹੈ, ਉਸੇ ਦਿਸ਼ਾ ਵੱਲ ਨੂੰ ਮੁੱਖ ਕਰਕੇ ਸਾਨੂੰ ਤੁਰਨਾ ਚਾਹੀਦਾ ਹੈ। ਸੋ ਨਹੀਂ ਤੇ ਖੱਜਲ ਖੁਆਰੀ ਪੱਲੇ ਪਊਗੀ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਤੁਹਾਡਾ ਮੁੱਢਲਾ ਫਰਜ਼ ਬਣਦਾ ਹੈ ਕਿ ਤੁਸੀਂ ਆਪਣੀ ਕੌਮ ਦੀ ਤਰਜਮਾਨੀ ਕਰੋ, ਆਪਣੇ ਪੁਰਖਿਆਂ ਦੀ ਤਰਜਮਾਨੀ ਕਰੋ। ਜਿਹੜੇ ਰਵਾਇਤੀ ਲੋਕ ਉਹਨਾਂ ਨੂੰ ਪਛਾਣਨ ਦਾ ਜਿਹੜਾ ਵਾ ਉਹ ਆਪ ਧਿਆਨ ਰੱਖੋ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀਗੇ ਸਾਡੇ ਨਾਲ ਸਰਦਾਰ ਹਰਪਾਲ ਸਿੰਘ ਬਲੇਰ, ਅੰਮ੍ਰਿਤਸਰ ਤੋਂ ਜਨਰਲ ਸਕੱਤਰ ਵੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ। Be Positive channel ਦੇਖ ਰਿਹਾ ਦਾ ਬਹੁਤ ਬਹੁਤ ਧੰਨਵਾਦ।